ਆਰ ਕੇ ਐਗਰੋ ਸੁਨਾਮ ਦੇ ਨਾਮ ਤੇ ਆਪਣੀ ਸ਼ਾਪ ਹੈ, ਸੁਨਾਮ ਬੱਸ ਸਟੈਂਡ ਦੇ ਕੋਲ ਹੈ।
ਅੱਛਾ, ਠੀਕ ਆ।
ਆਲ ਇੰਡੀਆ ਡਿਲੀਵਰੀ ਹੈ। ਮੰਨ ਲਓ ਆਨਲਾਈਨ ਹੀ ਚੱਲਦਾ ਸਾਡਾ ਸਾਰਾ ਮੈਟਰ। ਕਿਤੇ ਵੀ ਬੰਦੇ ਨੇ ਮੰਗਾਉਣਾ ਹੋਵੇ ਤਾਂ ਉਹਦੇ ਘਰੇ ਪਹੁੰਚ ਜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ।
ਸਾਰਿਆਂ ਨੂੰ ਸਸਤੀ ਹੈ ਬਾਈ, ਤਾਂ ਪੱਚੀ ਸੌ ਦੀ ਹੈ।
ਪੰਜ ਹਜ਼ਾਰ ਤੋਂ ਸਟਾਰਟ ਨੇ ਜੀ। ਆ ਬੜੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ਅਣਖ ਦੇ ਨਾਲ ਮਾਲਵਾ ਬੈਟ ਜ਼ਿਲ੍ਹਾ ਬਠਿੰਡਾ ਦੇ ਖੜੇ ਆ ਮੰਡੀ ਭੁੱਚੋ, ਜਿੱਥੇ ਕਿ ਕਿਸਾਨ ਮੇਲਾ ਹੋਣ ਜਾ ਰਿਹਾ ਹੈਗਾ ਬਹੁਤ ਤਕੜਾ ਤੀਹ ਤੇ ਇਕੱਤੀ ਦਾ। ਤੇ ਇੱਥੇ ਇੱਕ pump ਆ, diesel ਦਾ pump, ਤੇ ਕਿਹੜਾ pump ਆ, ਕਿਹੜੀ ਕੰਪਨੀ ਦਾ, ਕੀ ਸਿਸਟਮ ਉਹਦਾ, ਸਾਰੀ ਬਾਈ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜੀ ਬਾਈ ਆਪਣੀ ਕੰਪਨੀ ਦਾ ਇਹ pump ਆ?
ਆਪਣਾ ਆਰ ਕੇ ਐਗਰੋ ਸੁਨਾਮ ਆ, ਬੱਸ ਸਟੈਂਡ ਕੋਲ ਸ਼ਾਪ ਹੈ ਜੀ ਆਪਣੀ।
ਅੱਛਾ।
ਉੱਥੇ ਆਪਣੀ ਸਾਰੀ ਮੈਨੂਫੈਕਚਰਿੰਗ ਹੈ ਤੇ ਹਰ ਤਰ੍ਹਾਂ ਦੇ ਆਪਣੇ ਲਵੇ ਮਾਡਲ ਨੇ diesel ਚ ਮੰਨ ਲਓ।
ਅੱਛਾ, ਪੂਰਾ ਖਿੱਚ ਦਾ ਕੇਂਦਰ ਬਣਿਆ ਪਿਆ ਤੁਹਾਡਾ ਇਹ, ਹਨਾ?
ਹਾਂ, ਖਿੱਚ ਦਾ ਕੇਂਦਰ ਹੈ ਜੀ ਪੂਰਾ।
ਜਿਵੇਂ ਹੁਣ ਕਿਸਾਨ ਭਰਾ diesel ਪਾਉਂਦੇ ਸਮੇਂ ਮਤਲਬ ਕਿ ਪੰਜ ਦਸ ਲੀਟਰ ਪਾਉਣਾ ਤੇ ਇੱਕ ਲੀਟਰ ਦਾ ਡੋਲ ਹੀ ਦਿੰਦੇ ਆ।
ਇੱਕ ਇਹ ਚ ਹੋਰ ਸੀਨ ਸੀ ਜੀ ਆਪਣੇ ਲਵੇ, ਕੀ ਸੀ, ਹੱਥ ਗੇੜਨ ਵਾਲੀ ਸੀ।
ਹਾਂ ਹਾਂ ਹਾਂ
ਹੱਥ ਗੇੜਨ ਵਾਲੀ ਚ ਬੰਦੇ ਵੀ ਦੋ ਚਾਹੀਦੇ ਸੀ, ਇੱਕ ਗੇੜਨ ਵਾਲਾ ਤੇ ਦੂਜਾ ਪਾਈਪ ਫੜਨ ਵਾਲਾ।
ਬਿਲਕੁਲ। ਹਾਂ ਹਾਂ ਹਾਂ
ਉਹ ਚ ਕੀ ਸੀਨ ਸੀ, ਗੇੜਨ ਵੇਲੇ ਮੰਨ ਲਓ ਨਾ ਨਾ ਕਰਦੇ ਵੀ ਲੀਟਰ ਡੇਢ ਲੀਟਰ ਦਾ ਆਮ ਜੀ ਗੱਲ ਹੈ ਵੀ ਡੁੱਲਦੀ ਡੁੱਲਦਾ ਦੀ ਬੰਦ ਕਰਦੇ ਬੰਦ ਕਰਦੇ ਕਹਿੰਦੇ ਕਹਿੰਦੇ।
ਬਿਲਕੁਲ ਬਿਲਕੁਲ। ਹਾਂ ਹਾਂ
ਹੁਣ ਇਹ ਚ ਕੀ ਸੀਨ ਹੈ, ਇਕੱਲਾ ਬੰਦਾ ਤੇਲ ਪਾ ਸਕਦਾ, ਤੇਲ ਪਾਉਂਦਾ ਛੱਡ ਕੇ ਵੀ ਜਾ ਸਕਦਾ ਹੈ।
ਅੱਛਾ ਅੱਛਾ, ਠੀਕ ਆ।
ਆਟੋ ਕੱਟ ਸਿਸਟਮ ਹੈ। ਜਿਵੇਂ ਹੁਣ ਆਪਣਾ ਮਾਡਲ ਆ ਗਿਆ ਇਹ, ਇਹ ਚ ਕੀ ਸੀਨ ਆ ਗਿਆ, ਬੰਦ ਕੈਬਿਨ ਚ ਆ ਗਿਆ ਇਹ, ਵਾਟਰਪ੍ਰੂਫ ਆ ਗਿਆ ਤੇ ਇੱਥੇ ਡਬਲ ਰੀਡਿੰਗ ਹੈ ਇਹ ਚ।
ਹਾਂ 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 ਓਕੇ,
ਇੱਕ ਰੀਡਿੰਗ ਹੈ ਜਿਹੜੀ ਇਹ ਪਰਫੈਕਟ ਚੱਲਦੀ ਰਹੂਗੀ ਵੀ ਆਪਣੇ ਸਾਰੇ ਟੈਂਕਰ ਦੀ ਰੀਡਿੰਗ ਰੱਖੂਗੀ।
ਠੀਕ ਆ।
ਇੱਕ ਰੀਡਿੰਗ ਹੈ ਜਿਹੜੀ ਇਹ ਤੇ ਘੁਮਾ ਕੇ ਆਪਣੇ ਸਾਰੇ ਸਾਧਨਾਂ 'ਚ ਦੇਖਣਾ ਵੀ ਅੱਜ ਇਹ ਇੰਨੇ ਖਾ ਗਿਆ, ਇਹ ਇੰਨੇ ਖਾ ਗਿਆ, ਇਹ ਰੀਸੈਟ ਹੋ ਜਾਂਦੀ ਹੈ।
ਹਾਂ ਹੂੰ
ਤੇ ਆਟੋ ਕੱਟ,
ਵੀ diesel ਦਾ ਆਪਾਂ ਨੂੰ ਖਰਚੇ ਦਾ ਹੀ ਪਤਾ ਲੱਗੀ ਜਾਊ ਕਿੰਨਾ ਖਾ ਗਿਆ ਕਿੰਨਾ ਨਹੀਂ।
ਹਾਂ ਵੀ ਕਿੰਨਾ ਖਾ ਗਿਆ, ਆਟੋ ਕੱਟ ਗੰਨ ਹੈ ਇਹਦੇ ਨਾਲ ਵਿੱਚ ਡਿੱਗਦੀ ਹੈ ਜਮਾ।
ਹਾਂ, ਅੱਛਾ,
ਇੱਕ ਮਿੰਟ ਦਾ ਪੰਜਾਹ ਲੀਟਰ ਦਾ ਇਹਦਾ ਫਲੋ ਆ।
ਠੀਕ ਆ।
ਕੱਲਾ ਬੰਦਾ ਚੱਕ ਕੇ ਇਹਨੂੰ ਮੰਨ ਲਓ ਗੰਨ ਨੂੰ ਲੌਕ ਕਰਕੇ ਛੱਡ ਦੇਵੇ ਤਾਂ ਮੈਨ ਚ ਬਾਹਰ ਹੈ, ਜੋ ਟੈਂਕੀ ਭਰ ਗਈ ਇਹਨੇ ਆਪਦੇ ਆਪ ਆਟੋ ਕੱਟ ਕਰ ਜਾਣਾ।
ਹਾਂ, ਓਕੇ,
ਉਦੋਂ ਬਾਅਦ ਬੰਦਾ ਆਟੋ ਕੱਟ ਕਰਕੇ ਖੜ ਗਈ ਦੇਖ ਕੇ ਮੰਨ ਲਓ ਬੰਦ ਕਰਕੇ ਬੰਦਾ ਉਹ ਕਰ ਸਕਦਾ ਵੀ ਇੱਕ ਤੁਪਕਾ ਵੀ ਡੁੱਲਣ ਦਾ ਚਾਂਸ ਨਹੀਂ ਹੈਗਾ।
ਠੀਕ ਆ।
ਇਹ 'ਚ ਆਪਣੇ ਹੋਰ ਵਧੀਆ ਚੀਜ਼ਾਂ ਆਈ ਜਾਂਦੀਆਂ ਨੇ।
ਤੇ ਅੱਛਾ,
ਜਿਵੇਂ ਉਦੋਂ ਬਾਅਦ 'ਚ ਫੀਡ ਮਾਡਲ ਆ ਗਿਆ, ਇਹ ਬਿਜਲੀ ਆਪਰੇਟਡ ਹੈ, ਏਸੀ ਕਰੰਟ ਤੇ ਹੈ।
ਹਾਂ,
ਇੱਕ ਮਿੰਟ ਦਾ ਅੱਸੀ ਲੀਟਰ ਦਾ ਫਲੋ ਹੈ ਇਹਦਾ,
ਠੀਕ ਆ। ਇੱਕ ਮਤਲਬ ਇੱਕ ਮਿੰਟ ਦੇ ਵੀ ਅੱਸੀ ਲੀਟਰ ਉਹ ਕਰ ਦੂ ਇਹ।
ਅੱਸੀ ਲੀਟਰ ਤੇਲ ਪਾਉਂਦਾ।
ਠੀਕ ਆ।
ਉਦੋਂ ਬਾਅਦ ਇਸੇ 'ਚ ਆਪਣੇ ਲਵੇ ਡੀਸੀ ਮਾਡਲ ਆ ਗਿਆ, ਮੈਂ ਤੁਹਾਨੂੰ ਚਲਾ ਕੇ ਵੀ ਦਿਖਾ ਦੇਣਾ। ਇਹ ਕੀ ਸੀਨ ਹੈ ਜੀ, ਮੰਨ ਲਓ ਇੱਥੋਂ ਕਲੀਅਰ ਕਰਕੇ ਜੇ ਆਪਾਂ ਨੇ ਪੰਜ ਲੀਟਰ ਫੀਡ ਕਰਤਾ ਤਾਂ ਇਹਨੇ ਪੰਜ ਲੀਟਰ ਪਾ ਕੇ ਆਟੋਮੈਟਿਕਲੀ ਆਪਦੇ ਆਪ ਬੰਦ ਹੋ ਜਾਣਾ ਹੈ।
ਹਾਂ ਹਾਂ, ਠੀਕ ਆ।
ਤੇ ਉਦੋਂ ਬਾਅਦ ਇਹਨੇ ਸਤਾਸੀ ਪੈਸੇ, ਸਤਾਸੀ ਰੁਪਏ ਸੱਠ ਪੈਸੇ ਆਪਣੇ ਚ ਰੇਟ ਤੇ diesel ਦਾ ਰੇਟ ਹੈ।
ਠੀਕ ਆ।
ਉਸੇ ਹਿਸਾਬ ਨਾਲ ਇਹਨੇ ਪੰਜ ਲੀਟਰ ਵੀ ਇੰਨੇ ਲੀਟਰ ਪੈ ਗਿਆ, ਇੰਨੇ ਰੁਪਏ ਇੰਨੇ ਪੈਸਿਆਂ ਦਾ ਪੈ ਗਿਆ। ਜਿੰਨਾ ਫੀਡ ਕਰ ਦੋਗੇ ਆਟੋ ਕੱਟ ਆਪਦੇ ਆਪ ਉਹਨਾਂ ਤੇਲ ਪਾ ਕੇ ਬੰਦ ਹੋ ਜਾਊਗਾ।
ਹੂੰ ਓਕੇ।
ਪਹਿਲਾਂ ਭਰ ਗਿਆ ਤਾਂ ਆਟੋ ਕੱਟ ਕਰ ਜੂਗਾ।
ਹੂੰ
ਵੀ ਮੰਨ ਲਓ ਤੁਪਕਾ ਡੁੱਲਣ ਦਾ ਚਾਂਸ ਨਹੀਂ, ਇਹ ਚ ਸਾਰਾ ਰਿਕਾਰਡ ਨਿਕਲੂਗਾ।
ਓਕੇ।
ਜਿਵੇਂ ਮਰਜ਼ੀ ਆਪਾਂ ਨੇ ਤੇਲ ਦੀ ਸੈਟਿੰਗ ਕਰਨੀ ਹੈ, ਜਿਵੇਂ ਕੁਝ ਵੀ ਕਰਨਾ, ਸਾਰੀ ਇਹਦੀ ਮੰਨ ਲਓ ਇੱਕ ਪੂਰੀ ਜ਼ੀਰੋ ਜ਼ੀਰੋ ਐਕੂਰੇਸੀ ਆ।
ਹੂੰ ਇਹਦਾ ਮਤਲਬ ਕਿ ਰਸੀਦ ਵਗੈਰਾ ਵੀ ਕੱਢੋ ਕਿ ਸਕਰੀਨ ਤੇ ਆਊਗਾ?
ਰਸੀਦ ਕੱਢਣ ਵਾਲਾ ਆਪਣਾ ਪੰਦਰਾਂ ਕੁ ਵੀਹ ਦਿਨਾਂ ਤੱਕ ਤਿਆਰ ਹੋ ਜਾਊਗਾ ਜੀ, ਉਹ ਨਾਲ ਪਰਚੀ ਵੀ ਦੇਊਗਾ।
ਅੱਛਾ, ਇੱਕ ਓਕੇ, ਇਹ ਇਕੱਲਾ ਸਕਰੀਨ ਤੇ ਆਊਗਾ।
ਹਾਂ, ਇਹ ਸਕਰੀਨ ਤੇ ਆਉਂਦਾ, ਟੋਟਲ ਸਾਰਾ ਰਿਕਾਰਡ ਦੇਊਗਾ ਸਾਨੂੰ ਵੀ ਇੰਨੇ ਲੀਟਰ ਇੰਨੇ ਪੁਆਇੰਟ, ਆਹ ਰੇਟ ਨੂੰ ਇੰਨੇ ਪੈਸਿਆਂ ਦਾ।
ਠੀਕ ਆ। ਹੂੰ, ਠੀਕ ਆ।
ਇਹ ਡੀਸੀ ਮਾਡਲ ਹੈ, ਬੈਟਰੀ ਆਪਰੇਟਡ ਹੈ। ਜੇ ਨਾਲ ਆਪਣੇ ਬਿਜਲੀ ਆਪਰੇਟਡ ਕਰਨਾ ਤਾਂ ਇਹ ਸਪਲਾਈ ਲੱਗ ਜਾਂਦੀ ਹੈ, ਬਿਜਲੀ ਬੈਟਰੀ ਦੋਨਾਂ ਤੇ ਆਪਰੇਟ ਹੋ ਜਾਂਦਾ ਹੈ।
ਅੱਛਾ, ਓਕੇ, ਬਿਜਲੀ ਤੇ ਵੀ ਹੋ ਜਾਂਦਾ ਤੇ ਬੈਟਰੀ ਤੇ ਵੀ।
ਹਾਂ ਹਾਂ, ਬੈਟਰੀ ਤੇ ਵੀ, ਬੈਟਰੀ ਤੇ ਤਾਂ ਹੈਗੇ ਹੀ ਹੈ ਜੀ ਸਾਰੇ ਮਾਡਲ, ਉਹ ਕੱਲਾ ਬਿਜਲੀ ਵਾਲਾ।
ਹਾਂ ਹਾਂ ਹਾਂ, ਹੁਣ ਚਲਾ ਕੇ ਦਿਖਾ ਦਿਓ ਨਾ।
ਤੇ ਇਹ ਦੇਖੋ ਜੀ, ਆਪਾਂ ਜਿਵੇਂ ਹੁਣ ਪੰਜ ਲੀਟਰ ਲੋਡ ਕਰਤਾ, ਇੱਥੋਂ ਸਟਾਰਟ ਕਰਤਾ ਆਪਾਂ ਨੇ, ਇਹਨੇ ਕੀ ਕਰਨਾ ਹੈ, ਚੱਲ ਪਿਆ।
ਹੂੰ,
ਜੇ ਤਾਂ ਪਹਿਲਾਂ ਭਰ ਗਈ ਤਾਂ ਆਟੋ ਕੱਟ ਕਰ ਜਾਣਾ ਹੈ।
ਠੀਕ ਆ।
ਜੇ ਨਾ ਭਰੀ, ਮੰਨ ਲਓ ਤੇਲ ਦੀ ਪੈਣ ਦੀ ਸ਼ਮਤਾ ਹੈਗੀ ਹੈ, ਤਾਂ ਪੰਜ ਲੀਟਰ ਪਾ ਕੇ ਆਪਦੇ ਆਪ ਰੁਕ ਜੂਗਾ।
ਹੂੰ,
ਦੇਖੋ, ਪੰਜ ਲੀਟਰ ਤੇਲ ਪਾ ਕੇ ਨੇ ਚਾਰ ਸੌ ਅਠੱਤੀ ਰੁਪਏ ਦਾ ਤੇਲ ਪਾਤਾ ਸਤਾਸੀ ਸੱਠ ਦੇ ਹਿਸਾਬ ਨਾਲ।
ਠੀਕ ਆ। ਠੀਕ ਆ।
ਹਾਂਜੀ ਹਾਂ
ਜਿਵੇਂ ਜੇ ਆਂਢੀ ਗੁਆਂਢੀ ਨੂੰ ਕੋਈ ਦੇਣਾ ਪੰਜ ਦਸ ਲੀਟਰ, ਉਹ ਵੀ ਕੋਈ ਹੇਰ ਫੇਰ ਵਾਲੀ ਗੱਲ ਨਹੀਂ ਰਹੇਗੀ।
ਹਾਂ, ਜਮਾ ਹੇਰ ਫੇਰ ਵਾਲੀ ਨਹੀਂ ਜੀ। ਮੈਂ ਕਹਿੰਦੇ ਪੀਪੀ ਭਰਦਾ ਨੇ, ਪੀਪੀ 'ਚ ਵੱਧ ਪਈ ਜਾਂਦਾ, ਉਹ ਰੌਲਾ ਪਈ ਜਾਂਦਾ ਬਾਅਦ 'ਚ ਵੀ ਮੈਂ ਤੈਨੂੰ ਇੰਨੀ ਭਰ ਕੇ ਦਿੱਤੀ ਸੀ, ਇੰਨੀ ਭਰ ਕੇ ਦਿੱਤੀ ਸੀ, ਵੀ ਲਿਆ ਭਾਈ ਤੇ ਪੂਰੇ ਦਾ ਪੂਰਾ ਤੂੰ ਲੈ ਗਿਆ, ਪੂਰੇ ਦਾ ਪੂਰਾ ਤੂੰ ਇੱਧਰ ਇੱਥੇ ਰੱਖ ਜਾ।
ਬਿਲਕੁਲ, ਹਾਂ, ਬਿਲਕੁਲ, ਹਾਂ ਹਾਂ, ਮਹਿੰਗੇ ਭਾਅ ਦਾ ਹੈਗਾ ਗਾ। ਹਾਂ, ਦੇ ਜਾ। ਓਕੇ,
ਕਿਵੇਂ ਜੀ? ਇਹ ਸਾਢੇ ਪੰਦਰਾਂ ਹਜ਼ਾਰ ਦਾ ਸੈੱਟ ਹੈ ਜੀ।
ਤੇ ਅੱਗੇ ਆਪਾਂ ਜੀ?
ਅੱਗੇ ਆ ਜਾਂਦਾ ਆਪਣਾ ਲੀਟਰਾਂ 'ਚ ਜੀ।
ਅੱਛਾ, ਹਾਂ,
ਜਿਵੇਂ ਇਹ 'ਚ ਤਾਂ ਸਾਰਾ ਕੁਝ ਸੀ, ਇਹ ਸਾਰੀ ਟੈਂਕੀ ਦਾ ਰਿਕਾਰਡ ਰੱਖੂਗਾ।
ਠੀਕ ਆ।
ਇੱਥੋਂ ਆਪਾਂ ਇਹਨੂੰ ਰੀਸੈਟ ਕਰ ਸਕਦੇ ਹਾਂ।
ਓਕੇ,
ਇਹ ਮੰਨ ਲਓ ਥੋੜਾ ਜਿਹਾ ਉਹਦੇ ਨਾਲੋਂ ਰੇਂਜ 'ਚ ਘੱਟ ਆ ਜਾਂਦਾ, ਇਹ ਬਾਰਾਂ ਤੇਰਾਂ ਹਜ਼ਾਰ ਦੀ ਰੇਂਜ 'ਚ ਆ ਜਾਂਦਾ, ਫਿਰ ਇਹ ਗਿਆਰਾਂ ਹਜ਼ਾਰ ਦੀ ਰੇਂਜ 'ਚ ਆ ਜਾਂਦਾ।
ਠੀਕ ਆ। ਹੂੰ, ਠੀਕ ਆ।
ਐ ਫਰਕ ਪਈ ਜਾਂਦਾ ਨਾਲ ਦੀ ਨਾਲ।
ਮਤਲਬ ਕਿ ਨਾਰਮਲ ਤੋਂ ਨਹੀਂ ਲੈ ਸਕਦਾਗਾ ਵੀ ਜੇ ਕੋਈ ਵੱਧ।
ਹਾਂ ਹਾਂ, ਇਦੋਂ ਅੱਗੇ ਜਿਵੇਂ ਆਪਣੇ ਲਈ ਵਿਦਆਊਟ ਰੀਡਿੰਗ ਪਏ ਆ, ਉਹ ਵੀ ਆਟੋ ਕੱਟ 'ਚ ਨੇ।
ਹਾਂ, ਅੱਛਾ,
ਹੋਰ ਮੰਨ ਲਓ ਸਸਤੇ ਤੋਂ ਪੱਚੀ ਸੌ ਤੋਂ ਸਟਾਰਟ ਹੋ ਜਾਂਦਾ ਆਪਣਾ।
ਠੀਕ ਆ। ਜਿਹੜੇ ਛੋਟੇ ਕਿਸਾਨ ਆ ਭਰਾ, ਮਤਲਬ ਕਿ ਬਾਹਲਾ ਖਰਚਾ ਨਹੀਂ ਕਰ ਸਕਦੇ, ਉਹਨਾਂ ਲਈ ਵੀ ਕੁਝ ਹੈਗਾ ਆਪਣੇ ਕੋਲੇ?
ਹਾਂ, ਉਹਨਾਂ ਲਈ ਆ ਦੇਖੋ ਬਹੁਤ ਵਧੀਆ ਆਈਟਮ ਹੈ ਜੀ।
ਅੱਛਾ,
ਇੱਕ ਮਿੰਟ ਦਾ ਪੱਚੀ ਲੀਟਰ ਦਾ ਫਲੋ ਹੈ ਇਹਦਾ, ਤੇ ਨਾਲ ਬਾਰਾਂ ਫੁੱਟ ਪਾਈਪ ਆ, ਨਾਲ ਗੰਨ ਆ।
ਠੀਕ ਆ।
ਮੈਂ ਤੁਹਾਨੂੰ ਚਲਾ ਕੇ ਦਿਖਾ ਦੇਣਾ।
ਅੱਛਾ, ਹੂੰ,
ਇਹ ਦੇਖੋ ਇਹਦਾ ਫਲੋ। ਜੇ ਇਹਨੂੰ ਆਪਾਂ ਨੇ ਲੌਕ ਕਰਨਾ ਤਾਂ ਲੌਕ ਵੀ ਹੋ ਜਾਂਦੀ ਆ, ਵੱਧ ਤੇਲ ਪਾਉਣਾ ਲੌਕ ਵੀ ਹੋ ਜਾਂਦੀ ਹੈ।
ਠੀਕ ਆ। ਹਾਂ ਹਾਂ, ਓਕੇ, ਅੱਛਾ, ਹਾਂ ਹਾਂ,
ਜੇ ਆਪਾਂ ਨੇ ਛੱਡਤੀ ਤਾਂ ਬੰਦ ਹੈ, ਦੱਬ ਲਈ ਤਾਂ ਚੱਲ ਪਊਗੀ। ਮੰਨ ਲਓ ਬਹੁਤ ਜ਼ਿਆਦਾ ਜਾਇਜ਼ ਰੇਟਾਂ, ਘੱਟ ਪੈਸਿਆਂ 'ਚ ਪੱਚੀ ਸੌ ਰੁਪਏ ਦਾ ਸੈੱਟ ਹੈ, ਇੱਕ ਮਿੰਟ ਦਾ ਪੱਚੀ ਲੀਟਰ ਦਾ ਫਲੋ ਆ।
ਅੱਛਾ ਅੱਛਾ। ਆ ਦੋਸਤੋ, ਬਿਲਕੁਲ ਘੱਟ ਰੇਟ ਦਾ ਪੱਚੀ ਸੌ ਦੇ ਵਿੱਚ ਹਰੇਕ ਕਿਸਾਨ, ਛੋਟੇ ਤੋਂ ਛੋਟਾ ਕਿਸਾਨ ਵੀ ਇਹਨੂੰ ਲੈ ਸਕਦਾਗਾ।
ਬਹੁਤ ਵਧੀਆ ਗੁੱਡ ਕੁਆਲਿਟੀ 'ਚ ਹੈ ਜੀ।
ਹਾਂ,
ਇਹ 'ਚ ਆਉਂਦੇ ਹੀ ਸੀ ਇੱਕ, ਪਹਿਲਾਂ ਛੋਟੀਆਂ ਮੋਟਰਾਂ ਆਉਂਦੀਆਂ ਹੁੰਦੀਆਂ ਸੀ, ਉਹ ਚੱਲਦੀਆਂ ਨਹੀਂ ਸੀ।
ਠੀਕ ਆ। ਹਾਂ ਹਾਂ,
ਇਹ ਹੈਵੀ ਕਾਪਰ 'ਚ ਬਹੁਤ ਵਧੀਆ ਪਾਵਰ 'ਚ ਹੈ, ਪਚਵੰਜਾ ਐਮ ਐਮ 'ਚ ਹੈ ਇਹ।
ਓਕੇ।
ਹਾਂ, ਇਹਦਾ ਫਲੋ ਵੀ ਬਹੁਤ ਸੋਹਣਾ ਹੈ।
ਹੂੰ ਹੂੰ,
ਮੰਨ ਲਓ ਇੰਨੇ ਕੁ ਪੈਸਿਆਂ 'ਚ ਤਾਂ ਹੱਥ ਵਾਲੀ ਗੇੜ ਨਾਲ ਹੀ ਆਉਂਦੀ ਸੀ, ਨਾਲੇ ਉਹ ਬੜਾ ਟਾਈਮ ਚੱਲਦੀ ਨਹੀਂ, ਸਾਰਿਆਂ ਨੂੰ ਪਤਾ ਹੀ ਹੈ ਜੀ।
ਆਉਂਦੀ ਆ, ਬਿਲਕੁਲ। ਤੇ ਇਹਦਾ ਚਲਾਉਣ ਦਾ ਮਤਲਬ ਕਿ ਆਪਾਂ ਬੈਟਰੀ ਤੇ, ਟਰੈਕਟਰ ਵਾਲੀ?
ਇਹਨੂੰ ਆਪਾਂ ਇਹ ਮੋਟਰਸਾਈਕਲ ਦੀ ਬੈਟਰੀ ਤੇ ਲਾ ਲਓ, ਟਰੈਕਟਰ ਦੀ ਤੇ ਲਾ ਲਓ, ਗੱਡੀ ਵਾਲੀ ਤੇ ਲਾ ਲਓ, ਜੇ ਨਾਲ ਬਿਜਲੀ ਤੇ ਆਪਰੇਟਡ ਕਰਨਾ ਉਹ ਵੀ ਹੋ ਜਾਂਦਾ ਹੈ।
ਹਾਂ, ਅੱਛਾ,
ਨਾਲ ਇਹਦੇ ਸਪਲਾਈ ਲੱਗ ਜਾਂਦੀ ਹੈ ਤਿੰਨ ਸੌ ਰੁਪਏ ਦੀ, ਬੈਟਰੀ ਬਿਜਲੀ ਦੋਨਾਂ ਦੀ ਆਪਰੇਟਡ ਹੋ ਜਾਂਦਾ ਹੈ।
ਹੂੰ ਹੂੰ, ਬਿਲਕੁਲ।
ਕੋਈ ਸੀਨ ਹੀ ਨਹੀਂ ਹੈਗਾ, ਮਨ ਟੈਨਸ਼ਨ ਹੀ ਨਹੀਂ, ਇਕੱਲਾ ਬੰਦਾ ਫੇਰ ਪਾ ਸਕਦਾ ਕੁੱਲ ਪੱਚੀ ਸੌ ਰੁਪਏ ਚ।
ਅੱਛਾ, ਤੇ ਦੋਸਤੋ, ਹੁਣ ਜਿਵੇਂ ਕਿ ਅੱਜ ਤੀਹ ਹੋ ਗਈ ਨਾ ਤੇ ਕੱਲ ਨੂੰ ਇਕੱਤੀ ਆ, ਦੋ ਦਿਨ ਤੁਹਾਡਾ ਮੇਲੇ ਤੇ ਇੱਥੇ ਰਹਿਣਾ ਤੁਸੀਂ।
ਹਾਂ ਹਾਂ, ਦੋ ਦਿਨ ਅਸੀਂ ਇੱਥੇ ਹੀ ਆ ਜੀ।
ਤੇ ਕੋਈ ਕਿਸਾਨ ਭਰਾਵਾਂ ਵਾਸਤੇ ਕੋਈ ਆਫਰ ਵੀ ਲਾ ਰਹੇ ਹੋ ਕਿ?
ਹਾਂਜੀ ਹਾਂ, ਆਫਰ ਸਾਰੇ ਮੰਨ ਲਓ ਡਿਸਕਾਊਂਟ ਤੇ ਲੱਗੇ ਹੋਏ ਆ ਜੀ ਆਪਣੇ pump, ਜਿਹੜੇ ਵੀ pump ਨੇ ਮੇਲਾ ਡਿਸਕਾਊਂਟ ਲੱਗਿਆ ਹੋਇਆ ਹੈ ਸਾਰਿਆਂ ਤੇ।
ਉਹ ਕੀ ਚੱਲ ਰਿਹਾ ਹੁਣ? ਅੱਛਾ, ਬਿਲਕੁਲ।
ਜਿਵੇਂ ਹੁਣ ਇਹ ਚ ਜਿਹੜਾ ਪਹਿਲਾਂ ਆਹ ਮਾਡਲ ਪੱਚੀ ਸੌ ਦਾ ਸੀ, ਇਹ ਆਪਾਂ ਤੇਈ ਸੌ ਰੁਪਏ ਦਾ ਮਾਡਲ ਦੇ ਰਹੇ ਹਾਂ।
ਹਾਂ ਹਾਂ
ਇਹ ਅਠਾਈ ਸੌ ਦਾ ਸੀ, ਆਪਾਂ ਪੱਚੀ ਸੌ ਰੁਪਏ ਦਾ ਮਾਡਲ ਦੇ ਰਹੇ ਹਾਂ।
ਅੱਛਾ, ਠੀਕ ਆ,
ਜਿਹੜੇ ਵੱਡੇ pump ਨੇ ਉਹਨਾਂ 'ਚ ਥੋੜਾ ਜਿਹਾ ਵੱਧ ਡਿਸਕਾਊਂਟ ਹੈ।
ਓਕੇ,
ਹਾਂ, ਉਹ ਅੱਜ ਦੇ ਤੇ ਕੱਲ ਦੇ ਦਿਨ ਵਾਸਤੇ ਹੀ ਹੈ ਬਸ, ਦੋ ਦਿਨਾਂ ਦੀ ਆਫਰ ਆ ਬਸ।
ਦੋ ਦਿਨਾਂ ਦਾ ਆਫਰ ਆ। ਤੇ ਉਸ ਤੋਂ ਬਾਅਦ ਜੇ ਕੋਈ ਭਰਾ ਲਾਉਣਾ ਲੈਣਾ ਚਾਹੇ ਮੇਲੇ ਤੋਂ ਬਾਅਦ?
ਆਲ ਇੰਡੀਆ ਡਿਲੀਵਰੀ ਹੈ ਜੀ।
ਅੱਛਾ
ਆਰ ਕੇ ਐਗਰੋ ਸੁਨਾਮ ਦੇ ਨਾਮ ਤੇ ਆਪਣੀ ਸ਼ਾਪ ਹੈ, ਸੁਨਾਮ ਬੱਸ ਸਟੈਂਡ ਦੇ ਕੋਲ ਹੈ।
ਅੱਛਾ, ਠੀਕ ਆ।
ਆਲ ਇੰਡੀਆ ਡਿਲੀਵਰੀ ਹੈ, ਮੰਨ ਲਓ ਆਨਲਾਈਨ ਹੀ ਚੱਲਦਾ ਸਾਡਾ ਸਾਰਾ ਮੈਟਰ। ਕਿਤੇ ਵੀ ਬੰਦੇ ਨੇ ਮੰਗਾਉਣਾ ਹੋਵੇ ਤਾਂ ਉਹਦੇ ਘਰੇ ਪਹੁੰਚ ਜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਨਾ।
ਕੰਟੈਕਟ ਨੰਬਰ ਹੈਗਾ ਜੀ ਆਪਣਾ ਅੱਠ ਨੌਂ ਛੇ ਅੱਠ zero zero ਇੱਕ ਦੋ zero zero.
Thank you.
Okay sir.